ਜਿੱਥੇ ਇਹ ਅੰਦੋਲਨ ਚੱਲ ਰਿਹਾ, ਉਹਦੇ ਨਾਲ ਸੰਬੰਧਿਤ ਇੱਕ ਹੋਰ ਖਬਰ ਇਹ ਵੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚੋਂ ਹੀ ਆ ਕਿ ਉਹਨਾਂ ਨੇ ਹਰਿਆਣਾ ਸਰਕਾਰ ਨੂੰ ਕਿਹਾ ਕਿ ਸ਼ੰਭੂ ਬਾਰਡਰ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜਾ ਖੋਲ੍ਹਿਆ ਜਾਵੇ। ਇਹ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਹ ਗੱਲ ਕਹੀ ਆ ਕਿ ਸ਼ੰਭੂ ਬਾਰਡਰ ਜਿਹੜਾ ਆ ਉਹਨੂੰ ਇੱਕ ਹਫ਼ਤੇ ਦੇ ਅੰਦਰ ਖੋਲ੍ਹਣ ਦੇ ਨਿਰਦੇਸ਼ ਦਿੱਤੇ ਗਏ ਨੇ। ਸੋ ਖੈਰ ਇਹਨੂੰ ਲੈ ਕੇ ਜੀ ਇਹ ਤਕਰੀਬਨ ਚਾਰ ਪੰਜ ਮਹੀਨੇ ਹੋ ਗਏ ਨੇ, ਤੁਹਾਨੂੰ ਪਤਾ ਕਿ ਬੈਰੀਕੇਡ ਲਾ ਕੇ ਜਿਹੜਾ ਆਵਾਜਾਈ ਨੂੰ ਬੰਦ ਕਰ ਦਿੱਤਾ ਗਿਆ ਸੀਗਾ। ਕਿਸਾਨਾਂ ਦਾ ਇਹ ਕਹਿਣਾ ਸੀਗਾ ਕਿ ਅਸੀਂ ਨਹੀਂ ਬੰਦ ਕੀਤਾ, ਜਿਹੜੇ ਲੋਕ ਉੱਥੇ ਪਟੀਸ਼ਨ ਵਗੈਰਾ ਲੈ ਕੇ ਗਏ ਨੇ ਅਦਾਲਤ ਦੇ ਵਿੱਚ, ਕਿਸਾਨਾਂ ਦਾ ਇਹ ਕਹਿਣਾ ਸੀਗਾ ਕਿ ਅਸੀਂ ਥੋੜ੍ਹਾ ਸੜਕਾਂ ਰੋਕੀਆਂ, ਅਸੀਂ ਸੜਕਾਂ ਤਾਂ ਜਿਹੜਾ ਰੋਕੀਆਂ ਸਰਕਾਰ ਨੇ। ਅੱਛਾ, ਹੁਣ ਵੀ ਦੇਖੋ ਤੁਸੀਂ ਆਹ ਜੀ ਇੱਕ ਹੈਗੇ ਨੇ ਇੱਥੋਂ ਹਰਿਆਣੇ ਦੇ, ਮੈਂ ਮੰਤਰੀ ਦੀ ਇੱਕ ਰਿਪੋਰਟ ਦੇਖ ਰਿਹਾ ਸੀਗਾ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜੇਕਰ ਹਾਈ ਕੋਰਟ ਨੇ ਸੜਕ ਖੋਲ੍ਹਣ ਦਾ ਨਿਰਦੇਸ਼ ਦਿੱਤਾ, ਉਹਨਾਂ ਨੇ ਇਹ ਥੋੜ੍ਹਾ ਕਿਹਾ ਕਿ ਤੁਸੀਂ ਦਿੱਲੀ ਨੂੰ ਚਲੇ ਜਾਓ, ਤੁਸੀਂ ਦਿੱਲੀ ਕੀ ਕਰਨ ਜਾਣਾ, ਮੰਤਰੀ ਇੱਥੇ ਆ ਜਾਣਗੇ ਤੁਹਾਡੇ ਨਾਲ ਗੱਲ ਕਰਨ ਲਈ। ਇੱਥੇ ਤਾਂ ਚਲੋ ਸਾਡੇ ਵਜ਼ੀਰੇ ਆਲਾ ਸਾਹਿਬ ਭਗਵੰਤ ਮਾਨ ਸਾਹਿਬ ਨੇ ਇਹ ਗੱਲ ਕਹੀ ਸੀਗੀ ਕਿ ਗੁਜਰਾਤ ਤੋਂ ਪ੍ਰਧਾਨ ਮੰਤਰੀ ਮੋਦੀ ਦਿੱਲੀ ਕੀ ਕਰਨ ਆਏ ਸੀ, ਜਦੋਂ ਦੇਸ਼ ਦੀ ਸਰਕਾਰ ਦਿੱਲੀਓਂ ਚੱਲਦੀ ਹੈ ਤਾਂ ਕੋਈ ਜਿਹੜਾ ਧਰਨਾ ਪ੍ਰਦਰਸ਼ਨ ਜੇ ਕੋਈ ਕਰਨਾ ਚਾਹੁੰਦਾ ਤੇ ਪ੍ਰੋਟੈਸਟ ਕਰਨਾ ਚਾਹੁੰਦਾ, ਇਹ ਫੇਰ ਹੋਰ ਉਹ ਕਿੱਥੇ ਜਾਣ। ਅੱਛਾ, ਇਹ ਚਲੋ ਇਹਨਾਂ ਨੇ ਜਿਹੜੇ ਆਪਣੇ ਹੈਗੇ ਨੇ ਪੰਧੇਰ ਸਾਹਿਬ, ਇਹਨਾਂ ਨੇ ਕਿਹਾ ਕਿ ਅਸੀਂ ਦੋਨਾਂ ਫੋਰਮਾਂ ਦੀਆਂ ਜਿਹੜੀਆਂ ਵੀ ਜਾਂ ਜਿੰਨੇ ਵੀ ਜਿਹੜੀਆਂ ਅੰਦੋਲਨ ਕਰ ਰਹੀਆਂ ਧਿਰਾਂ ਆ ਉਹਨਾਂ ਦੀ ਮੀਟਿੰਗ ਸੱਦ ਲਈ ਆ ਤੇ ਉਹਦੇ ਵਿੱਚ ਅਸੀਂ ਇਸ ਗੱਲ ਦਾ ਫੈਸਲਾ ਕਰਾਂਗੇ ਕਿ ਹੁਣ ਜਿਹੜਾ ਅੰਦੋਲਨ ਨੂੰ ਕਿਸ ਤਰੀਕੇ ਨਾਲ ਕਿੱਧਰ ਨੂੰ ਲੈ ਕੇ ਵਧਣਾ, ਜਦੋਂ ਸੜਕਾਂ ਖੁੱਲ੍ਹਦੀਆਂ ਨੇ ਜਾਂ ਇਹਦੇ ਤੇ ਕੀ ਅੱਗੇ ਚਾਰਾਜੋਈ ਕੀ ਹੁੰਦੀ ਆ, ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਪਰ ਬੀਤੇ ਦਿਨਾਂ ਦੇ ਵਿੱਚ ਇਸ ਤਰੀਕੇ ਦੀਆਂ ਵੀ ਰਿਪੋਰਟਾਂ ਆਈਆਂ ਸੀਗੀਆਂ ਕਿ ਕੁਝ ਜਿਹੜੇ ਆ ਉੱਥੇ ਦੇ ਜਿਹੜੇ ਵਪਾਰੀ ਵਰਗ ਆ ਉਹ ਵੀ ਇਸ ਗੱਲ ਤੋਂ ਨਾਰਾਜ਼ ਆ ਕਿ ਜੀ ਸੜਕਾਂ ਰੁਕੀਆਂ ਹੋਈਆਂ ਨੇ ਕਿਸਾਨਾਂ ਦੇ ਖਿਲਾਫ ਆ ਉਹ ਵੀ, ਜਾਂ ਇਸ ਤਰੀਕੇ ਦੀਆਂ ਗੱਲਾਂ ਹੁੰਦੀਆਂ ਨੇ। ਜਾਂ ਅਕਸਰ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਵੀ ਦੇਖਦੇ ਆ ਜੀ ਕਿ ਕਿੰਨਾ ਕੁ ਜਿਹੜਾ ਵੀ ਹਰੇਕ ਜਥੇਬੰਦੀ ਉੱਠ ਕੇ ਧਰਨਾ ਲਾ ਦਿੰਦੀ ਆ ਜਾਂ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੰਦੀ ਆ, ਲੋਕਾਂ ਦੀ ਜ਼ਿੰਦਗੀ ਦੇ ਵਿੱਚ ਜਿਹੜਾ ਇਹ ਇਹਦੇ ਨਾਲ ਰੁਕਾਵਟਾਂ ਆਉਂਦੀਆਂ ਤੇ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਉਹਨਾਂ ਨੂੰ ਦੁਸ਼ਵਾਰੀਆਂ ਦਾ, ਰੋਕਾਂ ਰੁਕਾਵਟਾਂ ਦਾ ਸਾਹਮਣਾ ਕਰਨਾ ਪੈਂਦਾ। ਦੇਖੋ ਇਹ ਇਨ ਅ ਵੇ ਇੱਕ ਇੱਕ ਪਾਸਿਓਂ ਤਾਂ ਗੱਲ ਇਹ ਸਹੀ ਵੀ ਆ ਕਿ ਜਦੋਂ ਜਿਹੜਾ ਇਹ ਅੰਦੋਲਨ ਨੂੰ ਲੈ ਕੇ, ਪਰ ਜੇਕਰ ਤੁਸੀਂ ਇਸ ਤਰੀਕੇ ਨਾਲ ਜਿਹੜਾ ਆਪਾਂ ਰੁਕਾਵਟਾਂ ਲਾਉਣੀਆਂ ਸ਼ੁਰੂ ਕਰ ਦੇਵਾਂਗੇ ਤਾਂ ਫਿਰ ਜਮਹੂਰੀਅਤ ਕਿੱਥੇ ਰਹਿ ਜਾਵੇਗੀ। ਜਮਹੂਰੀਅਤ ਦੀ ਖੂਬਸੂਰਤੀ ਇਹ ਹੁੰਦੀ ਆ, ਮੈਂ ਹਮੇਸ਼ਾ ਇਹ ਗੱਲ ਕਹਿੰਦਾ ਹੁੰਦਾ ਕਿ ਜਦੋਂ ਸਰਕਾਰਾਂ ਤਾਂ ਪੁਰਾਣੇ ਸਮਿਆਂ ਦੇ ਵਿੱਚ ਵੀ ਚੱਲਦੀਆਂ ਸੀ, ਜਦੋਂ ਰਾਜੇ ਮਹਾਰਾਜੇ ਸੀ, ਜਾਂ ਅੱਜ ਵੀ ਸਾਊਦੀ ਅਰੇਬੀਆ ਦੇ ਵਿੱਚ ਸਰਕਾਰ ਤਾਂ ਚੱਲਦੀ ਆ ਨਾ, ਚਾਈਨਾ ਦੇ ਵਿੱਚ ਵੀ ਜਾਂ ਰਸ਼ੀਆ ਦੇ ਵਿੱਚ ਵੀ, ਉੱਥੇ ਦੀ ਕਹਿਣ ਨੂੰ ਤਾਂ ਉਹ ਵੀ ਡੈਮੋਕ੍ਰੇਸੀ ਹੀ ਆ, ਪਰ ਉੱਥੇ ਕੀ ਤਰੀਕੇ ਦਾ ਸਿਸਟਮ ਹੈ ਉਹ ਵੀ ਸਾਨੂੰ ਪਤਾ ਹੀ ਆ। ਸੋ ਸਰਕਾਰਾਂ ਤਾਂ ਚੱਲਦੀਆਂ ਹੀ ਆ ਉੱਥੇ ਵੀ। ਤੇ ਜੇਕਰ ਤੁਸੀਂ ਜਮਹੂਰੀਅਤ ਕਹਿੰਦੇ ਆ ਕਿ ਲੋਕਾਂ ਨੇ ਲੋਕਤੰਤਰ ਦੇ ਵਿੱਚ ਵੋਟਾਂ ਪਾ ਕੇ ਆਪਣੀ ਸਰਕਾਰ ਚੁਣੀ ਆ, ਗੱਲ ਸਿਰਫ ਸਰਕਾਰ ਚੁਣਨ ਦੀ ਨਹੀਂ ਹੁੰਦੀ। ਜੇਕਰ ਸਿਰਫ ਸਰਕਾਰ ਚੁਣਨ ਤੱਕ ਜਮਹੂਰੀਅਤ ਹੋਵੇ ਨਾ, ਫਿਰ ਤਾਂ ਇਹ ਰਾਜਾਸ਼ਾਹੀ ਤੋਂ ਕੋਈ ਖਾਸ ਵੱਖਰੀ ਚੀਜ਼ ਹੈ ਨਹੀਂ। ਪੰਜ ਸਾਲ ਬਾਅਦ ਸਾਨੂੰ ਮੌਕਾ ਮਿਲਣਾ, ਪੰਜਾਂ ਸਾਲਾਂ ਬਾਅਦ ਵੋਟ ਕਰਕੇ ਚਾਹੇ ਇਹਨੂੰ ਚੁਣ ਲਓ ਚਾਹੇ ਇਹਨੂੰ ਚੁਣ ਲਓ, ਲੋਕਤੰਤਰ ਨਾਮ ਹੁੰਦਾ ਜਿਹੜਾ ਲੋਕਾਂ ਦੀ ਪੰਜ ਪੰਜ ਸਾਲ ਜਿਹੜੀ ਆ ਲਗਾਤਾਰ ਉਹ ਸ਼ਮੂਲੀਅਤ ਦਾ, ਜਿਹੜਾ ਲੋਕਾਂ ਦਾ ਇਹ ਤੰਤਰ ਆ ਨਾ ਵੀ ਜਿਹੜਾ ਸਾਰੀ ਸਰਕਾਰ ਚੱਲਦੀ ਆ, ਉਹਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਕਿੱਦਾਂ ਹੁੰਦੀ ਆ ਕਿ ਜਦੋਂ ਕੋਈ ਕਾਨੂੰਨ, ਕੋਈ ਨੀਤੀ ਲੋਕਾਂ ਦੇ ਪੱਖ ਦੀ ਨਹੀਂ ਹੁੰਦੀ, ਜਿਵੇਂ ਤਿੰਨ ਕਾਨੂੰਨ ਸੀਗੇ, ਲੋਕਾਂ ਨੇ ਜਾ ਕੇ ਉਹਦੇ ਖਿਲਾਫ ਜਿਹੜੇ ਆ ਉਹ ਪ੍ਰੋਟੈਸਟ ਕੀਤਾ ਤੇ ਆਪਣਾ ਜਿਹੜਾ ਉਹਨਾਂ ਨੇ ਪ੍ਰੋਟੈਸਟ ਇਹ ਦਰਜ ਕਰਵਾਇਆ ਕਿ ਸਾਨੂੰ ਇਹ ਕਾਨੂੰਨ ਨਹੀਂ ਪਸੰਦ। ਇਸੇ ਤਰੀਕੇ ਨਾਲ ਜੇਕਰ ਕੋਈ ਲੋਕਾਂ ਨੂੰ ਲੱਗਦਾ ਹੋਵੇ ਕਿ ਸਾਡੀ ਆਹ ਮੰਗ ਆ ਤੇ ਇਹਦੇ ਤੇ ਸਰਕਾਰ ਕੰਮ ਨਹੀਂ ਕਰ ਰਹੀ, ਤਾਂ ਵੀ ਜਿਹੜਾ ਜਮਹੂਰੀਅਤ ਦੇ ਵਿੱਚ ਆਵਾਮ ਜਾ ਕੇ ਜਿਹੜਾ ਉਹ ਪ੍ਰੋਟੈਸਟ ਕਰਨ ਦਾ ਉਹਨੂੰ ਹੱਕ ਹੁੰਦਾ। ਜੇਕਰ ਤੁਸੀਂ ਇਹ ਕਹਿੰਦੇ ਆ ਜੀ ਕਿ ਵੀ ਇਹਨਾਂ ਦੇ ਕਰਕੇ ਨੁਕਸਾਨ ਹੁੰਦਾ, ਸਟੇਟ ਦਾ ਨੁਕਸਾਨ ਹੁੰਦਾ, ਪੈਸੇ ਖਰਾਬ ਹੁੰਦੇ ਆ, ਤਾਂ ਫਿਰ ਜਿਹੜੀਆਂ ਸਰਕਾਰਾਂ ਆ, ਹੁਣ ਆ ਕੱਲ ਜਲੰਧਰ ਜਿਮਨੀ ਚੋਣ ਹੋ ਕੇ ਹਟੀ ਆ ਤੇ ਬੜਾ ਰੌਲਾ ਪੈ ਰਿਹਾ ਜੀ ਪਚਵੰਜਾ ਪ੍ਰਤੀਸ਼ਤ ਜਿਹੜਾ ਵੋਟ ਪਰਸੈਂਟ ਬਹੁਤ ਹੇਠਾਂ ਰਿਹਾ। ਹੁਣ ਤੁਸੀਂ ਹਜੇ ਤੱਕ ਲੋਕਾਂ ਦੇ ਹੱਥ ਚੋਂ ਤੇ ਲਿਟਰਲੀ ਲਿਟਰਲੀ ਇਹ ਮੈਂ ਕੋਈ ਕਹਾਵਤਨ ਜਾਂ ਉਦਾਂ ਨਹੀਂ ਕਹਿ ਰਿਹਾ ਕਿ ਲੋਕਾਂ ਦੇ ਹੱਥ ਤੋਂ ਪਹਿਲੀ ਜਿਹੜੀ ਆ ਸ਼ਾਹੀ ਨਹੀਂ ਸੀ ਲੱਥੀ ਤਾਂ ਦੂਜੀਆਂ ਵੋਟਾਂ ਆ ਗਈਆਂ। ਲਿਟਰਲੀ ਜਿਹੜੀ ਇਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਵੱਲੋਂ ਇਹ ਕਿਹਾ ਗਿਆ, ਕਿਉਂਕਿ ਮੈਂ ਖਬਰ ਸੁਣੀ ਸੀ ਕਿ ਉਹਨਾਂ ਨੇ ਕਿਹਾ ਕਿ ਜਿਹੜਾ ਹੁਣ ਦੂਸਰੇ ਉਂਗਲੀ ਤੇ ਜਿਹੜਾ ਇਹ ਸ਼ਾਹੀ ਲੱਗੂਗੀ ਵੀ ਜਿਹੜਾ ਇਹ, ਕਿਉਂਕਿ ਪਹਿਲੀ ਹਜੇ ਲੋਕ ਸਭਾ ਚੋਣਾਂ ਦੀ ਜਿਹੜੀ ਸ਼ਾਹੀ ਆ ਉਹ ਲੋਕਾਂ ਦੀਆਂ ਉਂਗਲਾਂ ਤੋਂ ਹਜੇ ਤੱਕ ਫਿੱਕੀ ਨਹੀਂ ਹੋਈ ਤੇ ਦੂਸਰੀ ਚੋਣ ਵੀ ਆ ਗਈ ਸੀ। ਸੋ ਉਹ ਜਿਹੜੇ ਖਰਚੇ ਆ, ਜਿਹੜੇ ਤੁਹਾਡੇ ਐਮਐਲਏ ਤੁਹਾਨੂੰ ਛੱਡ ਕੇ ਦੂਸਰੀ ਪਾਰਟੀ ਦੇ ਵਿੱਚ ਚਲੇ ਜਾਂਦੇ ਆ, ਉਹ ਖਰਚੇ ਨਹੀਂ ਲੋਕਾਂ ਤੇ ਪੈਂਦੇ। ਤੁਸੀਂ ਸਿਰਫ ਪ੍ਰੋਟੈਸਟ ਕਰਨ ਵਾਲੀ ਧਿਰ ਦੇ ਉੱਤੇ ਸਾਰੇ ਜਣੇ ਆਪਣਾ ਜਿਹੜਾ ਰਾਸ਼ਨ ਪਾਣੀ ਲੈ ਕੇ ਚੜ ਜਾਂਦੇ ਨੇ ਕਿ ਜੀ ਇਹ ਪ੍ਰੋਟੈਸਟ ਕਰਦੇ ਨੇ ਤੇ ਲੋਕਾਂ ਦੇ ਰਾਹ ਰੋਕਦੇ ਨੇ। ਡੈਫੀਨੇਟਲੀ ਇੱਕ ਕੰਸੈਂਸਸ ਹੋਣਾ ਚਾਹੀਦਾ ਜਦੋਂ ਕਿਤੇ ਪ੍ਰੋਟੈਸਟ ਕਰਨਾ ਹੋਵੇ, ਉਹਦੇ ਲਈ ਕੋਈ ਤੌਰ ਤਰੀਕੇ ਹੋਣੇ ਚਾਹੀਦੇ ਆ। ਪਰ ਉਹ ਤੌਰ ਤਰੀਕੇ ਜੇਕਰ ਤੁਸੀਂ ਬਣਾਓਗੇ ਵੀ ਇਸ ਤਰੀਕੇ ਨਾਲ ਪ੍ਰੋਟੈਸਟ ਕਰਨਾ, ਇਦਾਂ ਲੋਕਾਂ ਨੇ ਜਾ ਕੇ ਜਿਹੜੇ ਆਪਣੇ ਧਰਨੇ ਪ੍ਰਦਰਸ਼ਨ ਕਰਨੇ ਆ, ਪਰ ਉਹਦੇ ਨਾਲ ਦੀ ਨਾਲ ਫਿਰ ਇਹ ਵੀ ਗੱਲਾਂ ਹੋਣੀਆਂ ਚਾਹੀਦੀਆਂ ਕਿ ਫਿਰ ਸਰਕਾਰ ਨੂੰ ਵੀ ਇਹ ਜਿਹੜਾ ਗੱਲ ਨਿਰਧਾਰਿਤ ਹੋਣੀ ਚਾਹੀਦੀ ਹੈ ਕਿ ਜੇਕਰ ਲੋਕ ਆ ਕੇ ਪ੍ਰੋਟੈਸਟ ਕਰਦੇ ਨੇ ਤਾਂ ਭਾਈ ਫਿਰ ਤੁਸੀਂ ਉਹਨਾਂ ਦੀ ਗੱਲ ਵੀ ਸੁਣਨੀ ਆ, ਇਹ ਨਹੀਂ ਕਿ ਲੋਕੀ ਉੱਥੇ ਬੈਠੇ ਰਹਿਣ। ਹੁਣ ਜਿਹੜਾ ਉਹ ਕਿੰਨੇ ਸਮਾਂ, ਕਿੰਨਾ ਲੰਬਾ ਸਮਾਂ ਲੋਕ ਜਿਹੜੇ ਆਪਣੇ ਆ ਉਹ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਰਹੇ, ਤਾਂ ਜਾ ਕੇ ਜਦੋਂ ਪ੍ਰਧਾਨ ਮੰਤਰੀ ਮੋਦੀ ਨੇ ਫੈਸਲਾ ਕੀਤਾ ਤਿੰਨੇ ਜਿਹੜੇ ਆ ਕਾਨੂੰਨਾਂ ਨੂੰ ਵਾਪਸ ਲੈਣ ਦਾ। ਅਸਲੀ ਲੋਕਤੰਤਰ ਦੇ ਵਿੱਚ ਜਿੱਥੇ ਸਰਕਾਰਾਂ ਨੂੰ ਸਰਕਾਰਾਂ ਚਲਾਉਣ ਦਾ ਹੱਕ ਹੁੰਦਾ ਲੋਕਾਂ ਦੀ ਵੋਟ ਦੇ ਨਾਲ, ਉੱਥੇ ਹੀ ਜਿਹੜੇ ਲੋਕਾਂ ਨੇ ਵੋਟ ਪਾ ਕੇ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਹਾਊਸ ਦੇ ਵਿੱਚ ਪਹੁੰਚਾਇਆ, ਉਹਨਾਂ ਲੋਕਾਂ ਨੂੰ ਇਹ ਵੀ ਹੱਕ ਹੈ ਕਿ ਉਹ ਆਪਣਾ ਧਰਨਾ ਪ੍ਰਦਰਸ਼ਨ ਕਰ ਸਕਣ। ਸੋ ਇਹਦੇ ਵਿੱਚ ਡੈਫੀਨਿਟਲੀ ਇਹਦੇ ਤੇ ਗੱਲ ਜ਼ਰੂਰ ਹੋਣੀ ਚਾਹੀਦੀ ਹੈ, it is a debatable issue ਕਿ ਪ੍ਰਦਰਸ਼ਨ ਕਿੱਦਾਂ ਹੋਣ, ਲੋਕਾਂ ਦੀ ਜ਼ਿੰਦਗੀ ਦੇ ਵਿੱਚ ਰੁਕਾਵਟਾਂ ਨਾ ਪੈਣ, ਇਹਦੇ ਤੇ ਵੀ ਜਿਹੜਾ ਗੱਲਬਾਤ ਹੋਣੀ ਚਾਹੀਦੀ ਆ। ਤੇ ਇਹ ਵੀ ਹੋਣਾ ਚਾਹੀਦਾ ਕਿ ਜਿਹੜੇ ਕਿਸਾਨ ਆ ਉਹਨਾਂ ਨੂੰ ਵੀ ਵੇਖਣਾ ਚਾਹੀਦਾ ਕਿ ਅਸੀਂ ਕਿਸ ਤਰੀਕੇ ਨਾਲ ਜਿਹੜਾ ਕਿ ਅਸੀਂ ਹਰ ਰੋਜ਼ ਕੋਈ ਇਦਾਂ ਦਾ ਕੰਮ ਨਾ ਕਰੀਏ ਤਾਂ ਕਿ ਲੋਕਾਂ ਦਾ ਜਿਹੜਾ ਸਾਡੇ ਪ੍ਰਤੀ ਪਿਆਰ ਆ ਉਹ ਦੂਜੇ ਪਾਸੇ ਬਦਲ ਜਾਵੇ। ਪਰ ਇਹ ਜ਼ਰੂਰ ਹੈ ਕਿ ਤੁਸੀਂ ਜਿਹੜਾ ਕਿਸਾਨੀ ਧਿਰ ਦੇ ਉੱਤੇ ਜਾਂ ਕਿਸੇ ਵੀ ਜਿਹੜੀ ਆ ਪ੍ਰੋਟੈਸਟ ਕਰ ਰਹੀ ਧਿਰ ਦੇ ਉੱਤੇ ਇਹਨਾਂ ਡੈਮੋਕ੍ਰੇਸੀ, ਉਹਨਾਂ ਨੂੰ ਇਹ ਨਹੀਂ ਕਹਿ ਸਕਦੇ ਕਿ ਭਾਈ ਤੁਸੀਂ ਇਦਾਂ ਪ੍ਰੋਟੈਸਟ ਨਾ ਕਰੋ, ਤੁਸੀਂ ਇਦਾਂ ਨਾ ਕਰੋ, ਕਿਉਂਕਿ ਐਂਡ ਆਫ ਦਾ ਡੇ ਜਮਹੂਰੀਅਤ ਦਾ ਮਤਲਬ ਹੀ ਇਹ ਹੈ ਕਿ ਜਮਹੂਰ ਜਿਹੜੀ ਆਵਾਮ ਆ ਉਹ ਆਪਣੀ ਗੱਲ ਜਿਹੜੀ ਆ ਉਹ ਖੁੱਲ ਕੇ ਕਹਿ ਸਕਣ। ਅਦਰਵਾਈਜ਼ ਜਿਹੜੀਆਂ ਸਰਕਾਰਾਂ ਤਾਂ ਉਹ ਸਾਊਦੀ ਅਰੇਬੀਆ ਦੇ ਵਿੱਚ ਤੇ ਚਾਈਨਾ ਦੇ ਵਿੱਚ ਵੀ ਚੱਲੀ ਜਾਂਦੀਆਂ। ਤੁਸੀਂ YouTube ਤੇ ਵੇਖ ਰਹੇ ਹੋ ਤਾਂ ਬੇਨਤੀ ਆ ਕਿ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਰ ਰੋਜ਼ ਤੁਹਾਡੇ ਨਾਲ ਜੁੜੀਦਾ, ਜਿੰਨੀਆਂ ਵੀ ਜਿਹੜੀਆਂ ਜ਼ਰੂਰੀ ਖਬਰਾਂ ਹੁੰਦੀਆਂ, ਕੋਸ਼ਿਸ਼ ਕਰੀਦੀਆਂ ਕਿ ਤੁਹਾਡੇ ਤੱਕ ਪਹੁੰਚਾਈਏ ਤੇ ਇਸੇ ਤਰੀਕੇ ਨਾਲ ਅੰਤਰਰਾਸ਼ਟਰੀ ਪੱਧਰ ਤੇ ਜੋ ਕੁਝ ਵੀ ਹੋ ਰਿਹਾ, ਉਹ ਵੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਦੀ ਆ। ਨਾਲ ਜੁੜੇ ਰਹਿਣ ਲਈ ਬਹੁਤ ਧੰਨਵਾਦ।